ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ ਆਏ ਆ ਜੀ?
ਸਾਧੂ ਵਾਲਾ ਪਿੰਡ ਹੈ ਜੀ, ਤਲਵੰਡੀ ਭਾਈ ਲਾਗੇ।
ਠੀਕ ਆ, ਮੇਰੇ ਗੁਆਂਢੀ ਆ ਫਿਰ ਤਾਂ।
ਹਾਂਜੀ।
ਠੀਕ ਹੈ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ, ਕਿਹੜਾ ਪਿੰਡ ਤੇਰਾ?
ਤਲਵੰਡੀ।
ਠੀਕ ਆ।
ਠੀਕ ਆ, ਤੇ ਇੱਕ ਗਾਂ ਲੈ ਕੇ ਮੰਡੀ 'ਚ?
ਨਹੀਂ, ਗਾਈਆਂ ਤਿੰਨ ਲਿਆਏ ਸੀ।
ਲੈ ਗਈਆਂ?
ਹਾਂਜੀ, ਦੋ ਵਗ ਗਈਆਂ।
ਕਿੰਨਵਾਂ ਸੂਆ ਬਈ jersey?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਦੁੱਧ ਕਿੰਨਾ ਤਿਆਰ ਹੋਊ?
ਇਹ ਥੱਲੇ 15-16 ਕਿਲੋ ਬੋਲਾ, ਕੱਲ ਰਾਤ ਦੀ ਸੂਈ ਹੈ।
ਅੱਛਾ, ਕੱਲ੍ਹ ਰਾਤੀ ਸੂਈ ਹੈ। ਬੱਚਾ ਮਗਰ ਵੱਛਾ?
ਅੱਛਾ।
ਕੱਢਿਓ ਮਾੜੀ ਜੀ ਬਾਹਰ ਨੂੰ।
ਬਾਈ ਦੇ ਚੈਨਲ ਚੂਨਲ ਦਾ ਨਾਮ ਦੱਸ ਦੇ ਕਿਹੜਾ ਕਿਹੜਾ ਯਾਰ, ਸਾਨੂੰ ਨਹੀਂ ਪਤਾ।
ਦੁੱਧ ਵੀਰੇ ਕਿੰਨਾ ਚਵਾ ਦੂ?
ਦੁੱਧ ਚਵਾ ਦੂ 20 ਕਿਲੋ।
ਆਰਾਮ ਨਾਲ?
ਆਰਾਮ ਨਾਲ।
ਆਪਣਾ ਮੋਬਾਈਲ ਨੰਬਰ?
98141 86253।
ਦੁਬਾਰਾ ਫਿਰ ਦੱਸ ਦਿਓ।
98141 86253।
ਧੰਨਵਾਦ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ ਵੀਰੇ?
ਆਪਣਾ ਅੰਮ੍ਰਿਤਸਰ ਸ਼ਹਿਰ।
ਅੰਮ੍ਰਿਤਸਰ, ਠੀਕ ਹੈ। ਖਾਸ ਹੀ?
ਨਹੀਂ, ਉਹਦਾ ਰਈਆ, ਪਿੰਡ ਫਤੂਵਾਲਾ ਲਾਗੇ।
ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਜਾਨਵਰ ਕਿੰਨੇ ਲੈ ਕੇ ਆਏ ਮੰਡੀ 'ਚ?
ਜਿਵੇਂ ਆਪਣੇ ਕੋਲ 9 ਗਾਈਆਂ।
ਅੱਛਾ, 9 ਗਾਈਆਂ, ਠੀਕ ਆ।
ਹਾਂਜੀ।
ਤੇ jersey ਇੱਕ ਨੰਬਰ ਕਿੰਨਵਾਂ ਸੂਆ?
ਇਹ jersey, ਇਹ ਸੂਈ ਆ ਸਵੇਰੇ।
ਅੱਜ ਹੀ?
ਹਾਂਜੀ, ਅੱਜ।
ਤੇ ਕਿੰਨਾ ਬੋਲਾ ਹੋਊ?
ਬੋਲਾ ਸਵੇਰੇ ਸੂਈ, ਬੋਲਾ 14-15 ਕਿਲੋ ਦੁੱਧ ਕੱਢੂ, 14-15 ਕਿਲੋ।
ਚੋਇਆ ਨਹੀਂ ਹਜੇ? ਬੱਚਾ ਕੀ ਦੇਗੀ?
ਵੱਛੀ ਦਿੱਤੀ।
ਵੱਛੀ ਮਗਰ?
ਹਾਂਜੀ।
ਤੇ ਦੁੱਧ ਕਿੰਨਾ ਚਵਾ ਦੂ?
ਦੁੱਧ 15 ਕਿਲੋ ਚਵਾਊ।
ਦੰਦੋਂ ਕਿਵੇਂ ਹੋਊ?
ਦੋਂਦੀ।
ਦੋ ਦੰਦ?
ਦੋ ਦੰਦ।
ਕੱਢਿਓ ਮਾੜੀ ਜਿਹੀ ਬਾਹਰ।
ਕੀ ਵੱਛੀ ਹੈ।
ਠੀਕ ਆ। ਹਾਂਜੀ ਦੋਸਤੋ, ਦੋ ਦੰਦ ਵਹਿੜ ਆ, ਦੁੱਧ ਬਾਈ ਕਹਿੰਦਾ ਚੰਗਾ ਚਵਾ ਦੂ। ਆ ਥਣ ਤੇ ਵੀਰੇ ਇੱਕ ਡੱਕ ਜਿਹਾ ਵੱਜਿਆ।
ਹਾਂ, ਤੇ ਉਹ ਗੱਡੀ 'ਚ ਪੈਰ ਆ ਗਿਆ।
ਅੱਛਾ ਅੱਛਾ, ਗੱਡੀ 'ਚ ਪੈਰ ਆ ਗਿਆ।
ਗਾਈਆਂ 9 ਗਾਈਆਂ ਸੀ ਨਾ ਵਿੱਚ ਤਾਂ ਕਰਕੇ।
ਅੱਛਾ ਅੱਛਾ। ਰੇਟ ਵੀਰੇ ਕੀ ਹੈ ਇਹਦਾ?
ਰੇਟ ਇਹਦਾ 42,000 ਰੁਪਏ।
42,000 ਰੁਪਈਆ।
ਹਾਂਜੀ।
ਹਾਂ ਨਾ ਕਿੰਨੇ ਦੇ ਦੋਗੇ ਸਹੀ?
ਹਾਂ ਨਾ 35,000।
ਦੇ ਦੋਗੇ?
ਹਾਂਜੀ।
ਮਾਨ ਤਾਨ ਹੋ ਜੂ ਮੌਕੇ ਤੇ?
ਮਾਂ ਤੁਹਾਨੂੰ ਹੋ ਜੂਗਾ 5-700 ਹਜ਼ਾਰ।
ਆਪਣਾ ਮੋਬਾਈਲ ਨੰਬਰ?
98781 20456।
ਦੁਬਾਰਾ ਫਿਰ।
98781 20456।
ਠੀਕ ਆ, ਠੀਕ ਹੈ ਜੀ।
ਆ ਗੱਭਣ।
ਅੱਛਾ, ਆਹ ਗੱਭਣਾ ਵੈੜੀ।
ਹਾਂਜੀ, ਇਹ 10 ਦਿਨ ਦੀ ਕੱਚੀ ਹੈ।
ਇਹ ਸੂਆ ਕਿੰਨਵਾਂ ਵੀਰੇ?
ਇਹ ਦੂਜਾ।
ਦੂਜਾ ਸੂਆ।
ਹਾਂਜੀ।
ਦੁੱਧ ਕਿੰਨਾ ਚਵਾ ਦੂ?
ਦੁੱਧ ਦੇ 15 ਕਿਲੋ ਜਵਾਈ।
ਅੱਛਾ, 20 ਦਿਨ ਕੱਚੀ ਆ ਹਜੇ।
ਵੀ ਆ।
ਕੱਢਿਓ ਮਾੜੀ ਜੀ ਬਾਹਰ।
ਹਾਂਜੀ ਦੋਸਤੋ, ਤਾਂ ਬਾਈ ਕਹਿੰਦਾ 15 ਕਿਲੋ ਚ ਵਾਜੂ, 20 ਦਿਨ ਹਜੇ ਕੱਚੀ ਆ ਡੇਟ ਮੁਤਾਬਕ। ਬਾਕੀ ਦੋਸਤੋ, ਵੱਛੀ ਬਰੀਡ ਵੱਲੋਂ ਵੀ ਚੰਗੀ ਹੈ, ਥਣ ਵੀ ਸੋਹਣੇ ਆ। ਕਮਾਲ ਆ ਬਈ।
ਉਹ ਬੱਚੀ ਪੋਲੀ ਟਾਈਮ ਠੰਡੀ ਬਹੁਤ ਜ਼ਿਆਦਾ।
ਠੀਕ ਹੈ ਜੀ। ਬਾਈ ਕਹਿੰਦਾ ਠੰਡੀ ਸੀਲ ਬਹੁਤ ਜ਼ਿਆਦਾ, ਥਣ ਦੋਸਤੋ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਵਾਲ ਢਿੱਲ ਦੋਸਤੋ ਹਵਾਨੇ ਹਜੇ ਕਾਫੀ ਪਈ ਹੈ, ਵੱਛੀ ਨੇ ਵਾਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੈਰ ਸੂਣਾ। ਥਣ ਦੋਸਤੋ ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਇਹਦਾ ਰੇਟ ਵੀਰੇ?
ਇਹਦਾ ਮੁੱਲ 45,000।
45,000 ਦੇ ਦੋਗੇ ਨਹੀਂ ਲਾਸਟ?
ਹਾਂਜੀ। ਇਹ ਲਾਟ 40,000।
ਦੇ ਦੋਗੇ?
ਹਾਂਜੀ।
ਉਹ 'ਚ ਮਾਣ ਤਾਣ
ਮਾਂ ਤਾਂ ਥੋੜਾ ਬੜਾ ਹਜ਼ਾਰ ਕਰ ਦਾਂਗੇ।
ਥੋੜਾ ਬੜਾ ਹੋ ਜਾਊਗਾ। ਠੀਕ ਹੈ, ਧੰਨਵਾਦ ਜੀ।
ਠੀਕ।